ਹਾਂ ਮੰਮੀ, ਕੀ ਬਣਾ ਲਿਆ ਜੀ?
ਆ ਗਏ ਜੇ?
ਆ ਗਈ ਸੈਰ ਕਰ।
ਕਰੇ ਸੈਰ? ਹਾਂ, ਲੱਗਾ ਪਤਾ ਹੁਣ?
ਲੱਗਾ ਕੀ, ਡੈਡੀ ਨੇ ਤਾਂ ਪੂਰਾ 3 ਕਿਲੋਮੀਟਰ ਤਰਾਇਆ ਮੈਨੂੰ। ਕਹਿੰਦੇ ਦੌੜ। ਮੈਂ ਦੌੜਨ ਦਾੜਨ ਵਾਲਾ ਕੰਮ ਔਖਾ ਜੇ।
ਤੇ ਪਰ ਜਦੋਂ ਮੈਂ ਕਹਿੰਦੀ ਹਾਂ, ਮਨਦੀਪ ਸੈਰ ਕਰ ਲਾ, ਮਨਦੀਪ ਸੈਰ ਕਰ ਲਾ, ਮਨਦੀਪ ਨੇ ਤਾਂ ਕੋਈ ਅਸਰ ਹੀ ਨਹੀਂ ਹੋਇਆ ਸਿਹਤ ਤੇ। ਤੇ ਹੁਣ ਇੱਕੋ ਵਾਰੀ ਤੈਨੂੰ ਇੰਨਾ ਪੈਂਡਾ ਕਰਨਾ ਪੈਣ ਡਿਆ ਨਾ।
ਚੱਲ ਕੋਈ ਨਹੀਂ, 2-3 ਦਿਨ ਔਖਾ ਹੋਣਾ ਵਾ, ਫਿਰ ਸਹੀ ਹੋ ਜਾਣਾ। ਕੀ ਬਣਾਇਆ ਜੀ ਅੱਜ?
ਮੈਂ ਤੇ ਬਣਾਈ ਦਾਲ।
ਕਿਹੜੀ, ਮਾਵਾਂ ਦੀ?
ਨਾ।
ਆਏ ਹਾਏ ਮੰਮੀ, ਆ ਕਿਹੜੀ ਦਾਲ ਬਣਾ ਲਈ ਆ?
ਇਹ
ਮਸਰਾਂ ਦੀ ਦਾਲ ਚੁੱਕ ਕੇ ਬਣਾ ਛੱਡੀ ਆ। ਹੁਣ ਇਹ ਮੈਨੂੰ ਮੰਨਿਆ ਵੀ ਮੈਂ ਬਿਮਾਰ ਆ, ਤੇ ਇਹ ਥੋੜੀ ਵੀ ਹੁਣ ਤੁਸੀਂ ਮੈਨੂੰ ਬਿਮਾਰਾਂ ਵਾਲੀਆਂ ਚੀਜ਼ਾਂ ਦੇਈ ਜਾਣੀਆਂ ਵਾ।
ਓਏ ਨਹੀਂ, ਮਸਰਾਂ ਦੀ ਵੀ ਨਹੀਂ, ਵੇਖੀ ਨਹੀਂ ਚੰਗੀ ਤਰ੍ਹਾਂ ਧੀਏ।
ਮਸਰਾਂ ਦੀ ਆ ਜੈਲੋ ਦਾਲ।
ਉਹ ਮੂੰਗੀ ਦੀ ਦਾਲ ਬਣਾਈ ਤੇਰੇ ਵਾਸਤੇ ਖਾਸ ਕਰਕੇ।
ਹਾਏ ਹਾਏ, ਮੈਂ ਨਹੀਂ ਖਾਣੀ ਮੂੰਗੀ ਦੀ ਦਾਲ।
ਕਿਉਂ ਨਹੀਂ ਖਾਣੀ?
ਮੈਂ ਨਹੀਂ ਖਾਣੀ।
ਖਾਣੀ ਪਏਗੀ।
ਜਿਹੜੀ ਮੈਂ ਬਿਮਾਰ ਹੈਗੀ ਹੈਗੀ, ਤੁਸੀਂ ਤਾਂ ਮੈਨੂੰ ਹੋਰ ਕਰ ਛੱਡਣਾ।
ਨਹੀਂ ਖਾਣੀ ਤਾਂ ਵੀ ਖਾਣੀ ਪਏਗੀ।
ਇੱਕ ਡਾਕਟਰ ਘਰ ਉੱਥੇ ਛੱਡ ਕੇ ਆਈ ਬਾਹਰ, ਉਹਨੇ ਇੰਨੀਆਂ ਸੁਜੈਸ਼ਨ ਨਹੀਂ ਦਿੱਤੇ ਜਿੰਨੇ ਤੁਸੀਂ ਮੈਨੂੰ ਦੇ ਛੱਡੇ।
ਮੈਨੂੰ ਉਹ ਡਾਕਟਰ ਦਾ ਪਤਾ ਨਹੀਂ, ਪਰ ਇਹ ਆ ਵੀ ਮੈਂ ਘਰ ਦਾ, ਇਹ ਰਸੋਈ ਦਾ ਡਾਕਟਰ ਮੈਂ ਵਾਂ।
ਰਸੋਈ ਦਾ ਡਾਕਟਰ ਮੰਨਿਆ, ਠੀਕ ਆ, ਤੁਸੀਂ ਹੁਣ ਮੈਨੂੰ ਇੰਨਾ ਫਿੱਕਾ ਕਰ ਦੇਣਾ।
ਹਾਂ।
ਸਵੇਰੇ ਚਾਹ ਦਿੱਤੀ, ਉਹ ਵੀ ਫਿੱਕੀ।
ਬਿਲਕੁਲ।
ਪਾਣੀ ਗਰਮ ਗਰਮ ਪੀ, ਤੇ ਆ ਵੀ ਹੁਣ ਦਾਲ ਬਣਾ ਕੇ ਰੱਖ ਦਿੱਤੀ।
ਚਾਹ ਵੀ ਤੈਨੂੰ ਫਿੱਕੀ ਮਿਲੇਗੀ ਤੇ ਜਿਹੜੀ ਦਾਲ ਹੈ ਇਹ ਤੈਨੂੰ ਮਿਲੇਗੀ, ਮਸਰ ਦੀ ਦਾਲ ਮਿਲੇਗੀ ਤੇ ਮੂੰਗੀ ਦੀ ਦਾਲ ਮਿਲੇਗੀ। ਹਲਕਾ ਫੁਲਕਾ ਖਾਣਾ ਤੈਨੂੰ ਮੈਂ ਦਵਾਂਗੀ। ਮੈਂ ਕੋ ਉਦਾਂ ਦਾ ਖਾਣਾ ਨਹੀਂ ਜਾਣਾ, ਤੇਲ ਵਿੱਚ ਤੜਕ ਤੜਕ ਕੇ ਤੈਨੂੰ ਚੀਜ਼ਾਂ ਦੇਈ ਜਾਵਾਂ ਤੇ ਨਾ ਤੂੰ ਪਤਲੀ ਹੋਏ ਨਾ ਕੁਛ, ਤੇ ਵੇਖ ਤੈਨੂੰ ਕੀ ਬਣਿਆ ਵਾ। ਸੈਰ ਕਰੋ ਤੇ ਆਪਣਾ ਭੈਣ ਜੀ
ਆਪ ਭੈਣ ਜੀ ਅੱਜ ਵਿਆਹ ਖਾ ਕੇ ਆਏ ਨੇ, ਉਹ ਤੁਹਾਡਾ ਬੀਪੀ ਵੱਧਦਾ ਤੇ ਪਕੌੜੇ ਫੁੱਲ ਪਲੇਟਾਂ ਖਾਧੀਆਂ ਨੇ, ਮਸਰਾਂ ਦੀ ਦਾਲ ਦੇ
ਨਹੀਂ, ਮੇਰਾ ਬੀਪੀ ਨਹੀਂ ਵੱਧਦਾ, ਮੇਰਾ ਬੀਪੀ ਬਿਲਕੁਲ ਠੀਕ ਹੈ, ਹੁਣ ਮੈਂ ਸਹੀ ਕਰ ਲਿਆ।
ਮਸਰਾਂ ਦੀ ਦਾਲ ਮੈਂ ਆਪ, ਜੇ ਤੁਹਾਡਾ ਦਿਲ ਕਰਦਾ ਤੁਸੀਂ ਖਾਓ, ਮੈਨੂੰ ਹੋਰ ਕੁਛ ਬਣਾ ਕੇ।
ਨਹੀਂ, ਮੈਂ ਵੀ ਤੁਹਾਡੇ ਨਾਲ ਹੀ ਖਾਵਾਂਗੀ।
ਉਹ ਖੁੰਬਾਂ ਪਈਆਂ, ਮੈਨੂੰ ਖੁੰਬਾਂ ਬਣਾ ਦਿਓ। ਮੈਂ
ਖੁੰਬਾਂ ਨਹੀਂ ਪੈਣੀਆਂ, ਇੱਧਰ ਵੇਖ।
ਆ ਕੀ ਕਰਨ ਡਏ?
ਤੇ ਹੁਣ ਮਨਦੀਪ ਤੇਰੀ ਮਰਜ਼ੀ ਨਹੀਂ ਚੱਲਣੀ, ਬਥੇਰਾ ਯਾਰ ਮੈਂ ਤੇਰੀਆਂ ਮੰਨ ਮੰਨ ਕੇ ਵੇਖ ਲਈਆਂ ਨੇ।
ਇਹ ਸੱਸ ਤੇ ਵੱਡਾ ਹੀ ਡਾਕਟਰ ਆ ਵੀ।
ਆ ਵੇ ਇੱਧਰ ਵੇਖ।
ਉਹ ਡਾਕਟਰ ਨੇ ਤੇ ਜਿਹੜਾ ਇਲਾਜ ਕਰਨਾ ਹੀ ਕਰਨਾ ਵਾ, ਇਹ ਡਾਕਟਰ ਵੱਡਾ ਬੈਠਾ ਮੇਰੇ ਅੱਗੇ।
ਆ ਮੈਂ ਸਲਾਦ ਕੱਟਿਆ ਗਾਜਰ ਦਾ, ਇਹ ਵੀ ਭੈਣ ਜੀ ਤੁਸੀਂ ਖਾਣਾ ਵਾ।
ਤੇ ਰੋਟੀ ਖਾਣੀ ਕਿ ਹੁਣ ਸਲਾਦ ਖਾਣਾ ਮੈਂ?
ਮੈਂ ਰੋਟੀ ਵੀ ਦਵਾਂਗੀ, ਮੈਂ ਸਲਾਦ ਵੀ ਦਵਾਂਗੀ ਤੈਨੂੰ। ਭਾਰੀਆਂ ਚੀਜ਼ਾਂ ਨਹੀਂ ਦੇਣੀਆਂ ਹੁਣ ਜਿਹੜੇ ਚਸਕੇ ਲੱਗਦੇ ਨਾ, ਤੇ ਕਦੀ ਉਹ ਕੱਢ ਦੋ ਟਿੱਕੀਆਂ ਤੇ ਕਦੀ ਕੱਢ ਦੋ ਨਿਊਡਲ ਤੇ ਕਦੀ ਕੱਢ ਦੋ ਕੀ ਮੰਤਰੀ, ਮੈਨੂੰ ਨਾਮ ਹੀ ਨਹੀਂ ਆਉਂਦਾ ਚੀਜ਼ਾਂ ਦਾ। ਉਹ ਚੀਜ਼ਾਂ ਸਾਰੀਆਂ ਬੰਦ।
ਮੰਨਿਆ ਜੇ ਡਾਕਟਰ ਨੇ ਮੈਨੂੰ ਮਨਾ ਕਰ ਦਿੱਤੀਆਂ ਚੀਜ਼ਾਂ, ਇਹਦਾ ਮਤਲਬ ਇਹ ਥੋੜੀ ਵੀ ਤੁਸੀਂ ਸਾਰੀਆਂ ਚੀਜ਼ਾਂ ਤੇ ਬੈਨ ਲਾ ਦੋਗੇ। ਉਹਨਾਂ ਕਿਹਾ ਹੌਲੀ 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 ਛੱਡ, ਇਹ ਥੋੜੀ ਵੀ ਇੱਕਦਮ ਹੀ। ਹੁਣ ਤੁਸੀਂ ਮੈਨੂੰ ਸਵੇਰੇ ਚਾਹ ਦਿੱਤੀ ਇੱਕਦਮ ਫਿੱਕੀ, ਮੈਨੂੰ ਸ਼ੂਗਰ ਫ੍ਰੀ ਕਰ ਛੱਡਿਆ।
ਨਹੀਂ ਤੇ ਹੋਰ ਤੈਨੂੰ ਮੈਂ ਮਿੱਠਾ ਪਾ ਕੇ ਦਿੰਦੀ ਗਾੜ੍ਹਾ, ਪੀ ਲੈ ਪੀ ਲਾ।
ਮੈਂ ਡਾਕਟਰ ਨੂੰ ਫੋਨ ਕੀਤਾ ਸੀ, ਉਹ ਕਹਿੰਦੇ ਥੋੜੀ ਬਹੁਤੀ ਚਾਹ ਪੀਆ ਕਰ ਮਿੱਠੇ ਵਾਲੀ, ਤੁਸੀਂ ਤੇ ਬਿਲਕੁਲ ਹੀ ਫਿੱਕੀ ਦੇਣ ਲੱਗ ਪਏ।
ਡਾਕਟਰਾਂ ਨੇ ਕਹਿਣਾ ਫਿੱਕੀ ਚਾਹ ਪੀਓ, ਚਾਹ ਪੀਏਗੀ ਤੇ ਤੇਰਾ ਸਾਰਾ ਠੀਕ ਵੀ ਹੋ ਜਾਏਗੀ।
ਨਹੀਂ, ਹੁਣ ਦੱਸੋ, ਚਾਹ ਤੇ ਮੈਂ ਫਿੱਕੀ ਪੀ ਲੂੰ, ਹੁਣ ਆਹ ਗਾਜਰਾਂ 'ਚ ਮਿੱਠਾ ਨਹੀਂ ਆ? ਇਹ ਵੀ ਤੇ ਮਿੱਠੀਆਂ ਹੀ ਆ।
ਗਾਜਰਾਂ ਮਿੱਠਾ ਨਹੀਂ, ਇਹ ਕੁਦਰਤ ਦੀ ਦੇਣ ਆ, ਇਹਦੇ ਵਿੱਚ ਮਿੱਠਾ ਇਹ ਆਪ ਨਹੀਂ ਪਾਇਆ।
ਤੇ ਜਿਹੜੇ ਗੰਨੇ ਆ ਉਹ ਕੁਦਰਤ ਦੀ ਦੇਣ ਨਹੀਂ, ਜਿਹਨਾਂ ਦਾ ਸ਼ੂਗਰ ਤਿਆਰ ਹੁੰਦੀ ਆ?
ਕਿੰਨਾ ਤੋਂ?
ਗੰਨਿਆਂ ਤੋਂ।
ਤੇ ਗੰਨੇ ਸ਼ੂਗਰ ਤਿਆਰ ਹੁੰਦੀ ਆ, ਉਹ ਗੰਨਾ ਵੀ ਕੁਦਰਤ ਦੀ ਦੇਣ ਆ। ਇਹ ਮਿੱਠਾ ਜਿਹੜਾ ਵਾ ਨਾ, ਮਿੱਠੇ ਦੀ ਗੱਲ ਕੀਤੀ ਹੈ ਸਾਰਿਆਂ ਨੇ।
ਚੱਲ ਠੀਕ ਆ, ਗਾਜਰਾਂ ਮੈਂ ਖਾ ਲੂੰਗੀ, ਪਰ ਮੈਂ ਮਸਰਾਂ ਦੀ ਦਾਲ ਨਹੀਂ ਖਾਣੀ।
ਤੇ ਮੈਂ ਤੈਨੂੰ ਮਸਰਾਂ ਦੀ ਦਾਲ ਖਵਾਉਣੀ ਹੈ, ਕਿੱਦਾਂ ਨਾ ਖਾਏਂਗੀ?
ਤੇ ਨਾ ਨਾ ਡੈਡੀ ਨੂੰ ਦੱਸਿਓ ਵੀ ਕੁੜੀ ਖਾਣ ਨਹੀਂ ਡਈ, ਮੈਨੂੰ ਪਤਾ ਉਹਨਾਂ ਮੇਰੇ ਮਗਰ ਚੜ ਜਾਣਾ ਉਹਨਾਂ ਨੇ।
ਕਿਉਂ ਨਾ ਡੈਡੀ ਨੂੰ ਦੱਸਾਂ? ਡੈਡੀ ਨੂੰ ਨਾ ਦੱਸਾਂ, ਤੇਰਾ ਬੇੜਾ ਗਰਕ ਮੈਂ ਕਰ ਲਾਂ ਨਾ ਦੱਸ ਦੱਸ ਕੇ।
ਮੈਂ ਕੋਈ ਨਹੀਂ ਹੁੰਦਾ ਉੱਥੇ ਹੈਗੀ ਦੂਜੀ
ਇਹ ਗੱਲ ਨਹੀਂ ਕਿ ਬਣਨੀ ਹੁਣ ਮਨਦੀਪ, ਇਹ ਤੈਨੂੰ ਸਾਰਾ ਕੁਝ ਖਾਣਾ ਹੀ ਪੈਣਾ।
ਲੋ ਵੀ ਡਾਕਟਰ ਬੜਾ ਸਖਤ ਟੱਕਰ ਗਿਆ। ਡਾਕਟਰ ਨੇ ਇਹ ਅਸਲ ਦੇ ਵਿੱਚ ਨਾ ਮੈਨੂੰ ਮੰਮੀ ਨੂੰ ਘਰ ਆਣ ਕੇ ਨਾ ਸਾਰੀਆਂ ਚੀਜ਼ਾਂ ਦੱਸਣੀਆਂ ਹੀ ਨਹੀਂ ਚਾਹੀਦੀਆਂ ਵੀ ਮੰਮੀ ਮੈਨੂੰ ਡਾਕਟਰ ਨੇ ਆਹ ਕਹਿਤਾ, ਆਹ ਕਹਿਤਾ।
ਮੰਮੀ ਨੂੰ ਤੇ 6 ਮਹੀਨੇ ਹੋ ਗਏ, ਆਪ ਹੀ ਕਹਿੰਦੀ ਨੂੰ ਡਾਕਟਰ ਨੇ ਤੇ ਅੱਜ ਤੈਨੂੰ ਦੱਸਿਆ।
ਮੰਮੀ ਨੇ ਹੁਣ ਮੈਨੂੰ ਪੂਰੀ ਕਲਾਸ ਲਾਤੀ ਆ। 3 ਕਿਲੋਮੀਟਰ ਡੈਡੀ ਦੌੜਾ ਕੇ ਲਿਆਏ ਆ ਮੈਨੂੰ, ਚੱਲ ਤੋੜ। ਤੇ ਹੁਣ ਆਹ ਵੇਖੋ, ਆਉਂਦਿਆਂ ਨੂੰ ਮਸਰਾਂ ਦੀ ਦਾਲ ਰਿੱਧੀ ਆ, ਮੈਨੂੰ ਤੇ ਬਿਮਾਰ ਇਹਨਾਂ ਨੇ ਵੱਧ ਕਰ ਦੇਣਾ।
ਦੜਾ ਕੇ ਨਹੀਂ ਲਿਆਇਆ, ਸੈਰ ਕਰਾ ਕੇ ਲਿਆਇਆ ਤੇਰੇ ਨਾਲ।
ਤੇ ਮੈਨੂੰ ਤੁਸੀਂ ਵੱਧ ਬਿਮਾਰ ਕਰ ਦੇਣਾ, ਮੇਰੇ ਕੋਲ ਨਹੀਂ ਅਜੇ ਇਹੋ ਜਿਹੀਆਂ ਚੀਜ਼ਾਂ ਖਾਧੀਆਂ ਜਾਣੀਆਂ। ਮੰਨਿਆ ਸਲਾਦ ਸਲੂਦ ਖਾ ਲੂ, ਪਰ ਮਸਰਾਂ ਦਾਲ ਨਹੀਂ ਖਾਣੀ।
ਤੂੰ ਪੁੱਤ ਸੈਰ ਕਰਨ ਜਾਂਦੀ ਵੀ ਨਹੀਂ ਨਾ। ਹੈਂ?
ਉਹ ਮੈਂ ਮਸਰਾਂ ਦੀ ਦਾਲ ਨਹੀਂ ਖਾਣੀ। ਇੰਨਾ ਬਿਮਾਰ ਬੰਦਾ ਵੀ ਹੋਵੇ ਨਾ, ਉਹ ਵੀ ਨਹੀਂ ਦਾਲ ਇਦਾਂ ਦੀ ਖਾਂਦਾ, ਕਦੀ ਕਦੀ ਖਾ ਲੇ। ਤੁਸੀਂ ਤਾਂ ਅੱਜ ਹੀ ਬਣਾ ਕੇ ਬੈਠੇ, ਮਸਾਲਾ ਮਸੂਲਾ ਵੀ ਨਹੀਂ ਪਾਇਆ ਮਾਸਾ।
ਮਸਰਾਂ ਨਹੀਂ, ਮਸਰਾਂ ਦੀ ਦਾਲ ਕਿਉਂ ਨਹੀਂ ਖਾਣੀ? ਮਸਰਾਂ ਦੀ ਦਾਲ ਤਾਂ ਸਭ ਤੋਂ ਵਧੀਆ ਵਾ, ਉੱਤਮ ਚੀਜ਼ ਆ ਇਹ। ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ, ਜੋ ਮਾਂ ਪਿਓ ਕਹੇ ਨਾ ਉਹ ਗੱਲ ਮੰਨੀ ਦੀ ਆ, ਫਿਰ ਸੁਖੀ ਸੁੱਖ ਪਾਈਦਾ।
ਐਵੇਂ ਗੱਲਾਂ ਨਾ ਕਰੋ। ਸੋ ਤੇ ਮੰਨਿਆ, ਤੁਸੀਂ ਇੱਕੋ ਦਿਨ ਚ ਹੀ ਮੇਰਾ ਸਾਰਾ ਕੁਝ ਬੰਦ ਕਰ ਦੋਗੇ, ਇਦਾਂ ਨਹੀਂ ਗੱਲ ਬਣਨੀ।
ਇੱਕ ਦਿਨ ਨਹੀਂ, ਹੁਣ ਬਹੁਤ ਦਿਨ ਹੋ ਗਏ ਤੈਨੂੰ ਬਥੇਰੀਆਂ ਤੋਂ ਆਪਣੀਆਂ ਰੀਝਾਂ ਲਾਈਆਂ ਨੇ ਖਾ ਖਾ ਕੇ।
ਲੋ ਜੀ, ਇੱਕ ਸੱਸ ਜਿਹੜੀ ਮੈਂ ਬਾਹਰ ਛੱਡ ਕੇ ਆਈ ਵੱਡਾ ਡਾਕਟਰ, ਤੇ ਉਹ ਤੋਂ ਵੀ ਵੱਡਾ ਡਾਕਟਰ ਜਿਹੜਾ ਇੱਥੇ ਆ ਕੇ ਮੇਰੇ।
ਨਹੀਂ, ਮੇਰੀ ਗੱਲ ਸੁਣ ਮਨਦੀਪ, ਮੈਂ ਡਾਕਟਰ ਨਹੀਂ, ਡਾਕਟਰ ਦੀ ਮੈਂ ਰੀਸ ਨਹੀਂ ਕਰ ਸਕਦੀ, ਡਾਕਟਰ ਨਹੀਂ ਮੈਂ ਬਣ ਸਕਦੀ, ਪਰ ਇਹ ਵੀ ਜਿਹੜੀਆਂ ਚੀਜ਼ਾਂ ਦਾ ਮੈਨੂੰ ਪਤਾ ਵਾ ਨਾ, ਉਹਨਾਂ ਚੀਜ਼ਾਂ ਦਾ ਮੈਂ ਤੇਰਾ ਪੂਰਾ ਪਰਹੇਜ਼ ਕਰਨਾ। ਸੁਣ ਲੈ।
ਜਾਣੀ ਮੈਨੂੰ ਸਲਿਮ ਕਰਕੇ ਛੱਡਣਾ ਇਹਨਾਂ।
ਹਾਂ ਬਿਲਕੁਲ। ਉਮਰ ਕਿਹੜੀ ਹੈ ਅਜੇ?
ਨਹੀਂ, ਜਿੰਨਾ ਮੈਨੂੰ ਜਿੱਦਾਂ ਤੁਸੀਂ ਖਵਾਲਣ ਪਿਆਲਣ ਡੇ, ਮੈਂ ਸਲਿਮ ਤੇ ਲੱਗਦਾ ਹੋਣਾ ਨਹੀਂ, ਮੈਂ ਇੱਥੇ ਹੋਰ ਹੋ ਜਾਣਾ ਜੇ।
ਨਹੀਂ ਨਹੀਂ, ਹੋਰ ਨਹੀਂ ਹੁੰਦੇ। ਜੇ ਮੇਰੇ ਕਹਿਣੇ ਤੇ ਚੱਲੇਂਗੀ ਨਾ ਜਾਂ ਆਪਣੇ ਡੈਡੀ ਦੇ ਕਹਿਣੇ ਤੇ ਚੱਲੇਂਗੀ, ਬਿਲਕੁਲ ਤੇਰਾ ਇੱਕਦਮ ਨਾ ਵਧੀਆ ਤੈਨੂੰ ਰਿਸਪੌਂਸ ਮਿਲਣਾ ਵਾ। ਵੇਖੀ ਸਹੀ ਮਹੀਨਾ 10 ਦਿਨ, ਹੁਣ ਤੈਨੂੰ ਅਸੀਂ ਛੱਡਣਾ ਥੋੜੀ ਆ। ਇਹ ਤਾਂ ਤੂੰ ਦਿਮਾਗ ਵਿੱਚੋਂ ਕੱਢ ਹੀ ਦੇ ਨਾ, ਸੁਪਨਾ ਹੀ ਨਾ ਲੈ ਵੀ ਮੈਂ ਸੈਰ ਕਰਨ ਤੇ ਨਾ ਜਾਵਾਂਗੀ ਜਾਂ ਮੈਂ ਆਹ ਚੀਜ਼ ਤਲੀ ਖਾਵਾਂਗੀ ਜਾਂ ਆਹ ਖਾਵਾਂਗੀ। ਬਿਲਕੁਲ ਸਾਰੀਆਂ ਚੀਜ਼ਾਂ ਤੇਰੀਆਂ ਬੰਦ।
2 ਮਹੀਨੇ ਪਹਿਲਾਂ ਡੈਡੀ ਨੇ ਗੋਲ ਗੱਪੇ ਬੰਦ ਕਰਾਤੇ, ਉਹ ਖਾਣੋਂ ਹਟ ਗਈ।
ਤੇਰੇ ਤੇਰੇ ਭਲੇ ਵਾਸਤੇ ਹੀ ਕਹਿਣ ਡਏ।
ਹੈਂ, ਹੁਣ ਤੁਸੀਂ ਮੇਰੀਆਂ ਸਾਰੀਆਂ ਚੀਜ਼ਾਂ ਬੰਦ ਕਰਾਉਣ ਡੇ ਜੇ, ਇਦਾਂ ਦੀ ਜੇ ਗੱਲ ਬਣਨੀ, ਚਾਂਪਾਂ ਚੂਪਾਂ ਤੇ ਖਾਣ ਦਿਓ ਮਾਸਾ।
ਖਸਮਾਂ ਨੂੰ ਖਾ ਗਈਆਂ ਚੰਪਾ, ਅੰਤਰੇ ਚੰਪਾ ਸੁਣ ਕੇ ਤੇ ਮੇਰਾ ਤੇ
ਆਪ ਵਿਆਹ 'ਚ ਸਭ ਕੁਝ ਖਾ ਕੇ ਆਏ ਅੱਜ।
ਵਿਆਹ ਵਿੱਚ ਨਾ ਬਿਲਕੁਲ ਕੁਛ ਨਹੀਂ ਖਾਧਾ ਹੈਗਾ।
ਮੈਂ ਕਿਹਾ ਵੀ ਮੈਂ ਵਿਆਹ ਜਾਣਾ ਵਾ ਤੇ ਕਹਿੰਦੇ ਅਸੀਂ ਨਹੀਂ ਜਾਣਾ ਵਿਆਹ, ਤੂੰ ਸਕੂਲ ਜਾ। ਤੇ ਮੈਨੂੰ ਸਕੂਲ ਭੇਜ ਗਏ ਤੇ ਆਪ ਆਰਾਮ ਦੇ ਨਾਲ ਵਿਆਹ ਚਲ ਗਏ ਆ ਵੀ ਇਹ ਉੱਥੇ ਜਾ ਕੇ ਇਹਨੇ ਫਿਰ ਟੱਕਰਨਾ ਪਕੌੜਿਆਂ ਪਕਾੜਿਆਂ ਨੂੰ, ਤੇ ਮੈਨੂੰ ਛੱਡ ਗਏ ਇੱਥੇ।
ਹਾਂ, ਅਸੀਂ ਤੇ ਪਕੌੜੇ ਵੀ ਨਹੀਂ ਅੱਜ ਖਾਧੇ, ਬਿਲਕੁਲ ਹੀ ਨੋਰਮਲ ਜਿਹੇ ਖਾਧੇ ਸੀ। ਤੇ ਨਾ ਅਸੀਂ ਕੋਲਡ ਡਰਿੰਕ ਪੀਤੀ ਨਾ।
ਮੈਨੂੰ ਕੀ ਪਤਾ ਹੁਣ ਖਾ ਗਿਆ ਇਹ ਜੇ ਕਿ ਨਹੀਂ।
ਜੇ ਅਸੀਂ ਨਹੀਂ ਨਾ ਖਾਂਦੇ ਪੀਂਦੇ ਇਹੋ ਜਿਹੀਆਂ ਚੀਜ਼ਾਂ, ਅਸੀਂ ਲੈਣਾ ਬਿਲਕੁਲ ਫਿੱਟ ਫਾਟ ਆ। ਅਸੀਂ ਤੈਨੂੰ ਫਿੱਟ ਕਰਨਾ।
ਲੋ ਵੀ ਮੰਨਣੀ ਪੈਣੀ ਸੱਸ ਦੀ ਗੱਲ ਹੁਣ, ਪਰ ਮਸਰਾਂ ਦਾਲ ਨਹੀਂ ਖਾਣੀ।
ਮਸਰਾਂ ਦੀ ਦਾਲ ਖਾਣੀ ਪੈਣੀ, ਖਾਣੀ ਪਏਗੀ।
ਮੈਂ ਨਹੀਂ ਖਾਣੀ, ਕਿਉਂਕਿ ਮੈਂ ਮਸਰਾਂ ਦਾਲ ਲਾਈਕ ਨਹੀਂ ਕਰਦੀ।
ਲਾਈਕ ਨਹੀਂ ਕਰਦੀ, ਪਰ ਮੈਂ ਲਾਈਕ ਕਰਦੀ ਆ ਨਾ।
ਤੁਸੀਂ ਕਰਦੀ, ਤੁਸੀਂ ਖਾਓ।
ਮੈਂ ਵੀ ਖਾਵਾਂਗੀ, ਤੇਰੇ ਨਾਲ ਹੀ ਖਾਵਾਂਗੀ।
ਹੁਣ ਰੋਜ਼ ਨਾ ਬਣਾਇਓ ਫਿਰ, ਅੱਜ ਬਣਾ ਲਈ ਆ ਤੇ।
ਚਲੋ ਉਹ ਤੇ ਵੇਖੋ ਹੁਣ ਉਹ ਸਮਾਂ ਆਉਂਦੇ ਪਤਾ ਲੱਗਣਾ।
ਮੈਂ ਸਲਾਦ ਖਾ ਕੇ ਸੌਂ ਜਾਊਂ, ਸਲਾਦ ਖਾ ਕੇ ਸੌਂ ਜਾਂਦੀ ਆ।
ਸਲਾਦ ਇਹ ਤੂੰ ਖਾ, ਇਹ ਸਲਾਦ ਮੈਂ ਹੋਰ ਮੂਲੀ ਮਾਲੀ ਵੀ ਕੱਟ ਕੇ ਦੇਣੀ।
ਆ ਪਿਆ ਨਾ ਆਟਾ ਦਾ, ਤੁਸੀਂ ਇੰਨਾ ਕੋਈ ਮੈਨੂੰ ਖਵਾ ਦੇਣਾ ਤੇ ਮੈਨੂੰ ਤੇ ਕਰ ਦੇਣਾ ਮੋਟੀ।
ਨਹੀਂ, ਮੋਟੀ ਨਹੀਂ ਹੁੰਦੀ।
ਚਲੋ ਜੀ, ਮੇਰੀ ਮੰਮੀ ਨੇ ਤੇ ਮੇਰੀ ਹੁਣ ਰੱਖਿਆ ਕਰਨੀ ਸ਼ੁਰੂ ਕਰ ਦਿੱਤੀ ਆ। ਕਹਿੰਦੇ ਤੈਨੂੰ ਕਾਇਮ ਕਰਨਾ ਵਾ, ਤੇਰੀਆਂ ਦਵਾਈਆਂ ਛਡਾਉਣੀਆਂ ਵਾ। ਤੇ ਅੱਜ ਤੋਂ ਸ਼ੁਰੂ ਹੋ ਗਿਆ ਮੇਰਾ ਡਾਈਟ, ਅੱਜ ਤੋਂ ਹੀ ਮੇਰੀ ਮਸਰਾਂ ਦੀ ਦਾਲ ਸ਼ੁਰੂ ਹੋ ਗਈ ਆ। ਹੁਣ ਪਤਾ ਨਹੀਂ ਇਹ ਹੁਣ ਮੈਨੂੰ 2 ਦਿਨ ਖਵਾਲਦੇ ਕਿ 3 ਦਿਨ ਖਵਾਲਦੇ, ਇਹਨਾਂ ਤੇ ਡਿਪੈਂਡ ਆ।
ਦਵਾਈਆਂ ਨੇ ਤੇ ਜਾਨ ਹੀ ਖਾ ਲਈ ਆ ਨਾ। ਕਿੰਨਾ ਚਿਰ ਹੋ ਗਿਆ ਤੈਨੂੰ ਦਵਾਈਆਂ ਖਾਂਦਿਆਂ ਨੂੰ। ਹੁਣ ਹਾਰ ਕੇ ਮੈਂ ਕਿਹਾ ਵੀ ਅਸੀਂ ਆਪਣਾ ਇਲਾਜ ਆਪ ਕਰਕੇ ਵੇਖਦੇ ਆ ਨਾ, ਤੇਰੇ ਸਿਰ ਤੇਰੀਆਂ ਅਸੀਂ ਮੰਨਦੇ ਆਏ ਆ,
ਮੈਂ ਇੰਨੀ ਰੀਝ ਦੇ ਨਾਲ ਮੰਮੀ ਕੋਲੋਂ ਭਾਂਡਾ ਬਣਵਾਇਆ ਸੀਗਾ ਤੇ ਇੱਕ ਦਿਨ ਪਹਿਲਾਂ ਭਾਂਡਾ ਬਣਵਾਇਆ, ਦੂਜੇ ਦਿਨ ਡਾਕਟਰ ਕੋਲ ਚਲ ਗਈ, ਡਾਕਟਰ ਨੇ ਬਿਲਕੁਲ ਮਿੱਠਾ ਮਨਾ ਕਰ ਦਿੱਤਾ, ਕਹਿੰਦੇ ਨਹੀਂ ਖਾਣਾ।
ਪਰ ਹੁਣ ਨਹੀਂ ਮੰਨਣੀ।
ਮੇਰਾ ਭਾਂਡਾ ਉੱਥੇ ਦਾ ਉੱਥੇ ਰਹਿ ਗਿਆ।
ਨਹੀਂ ਨਹੀਂ
ਹੁਣ ਮੇਰੇ ਸਿਰ ਆ ਗਿਆ ਸਿਰਫ ਮਸਰਾਂ ਦੀ ਦਾਲ ਤੇ ਸਲਾਦ, ਕਹਿੰਦੇ ਇਹੀ ਖਾ ਤੇ ਆਪਣਾ ਜੀਵਨ ਜ਼ਿੰਦਗੀ ਜੀ।
ਨਹੀਂ ਨਹੀਂ, ਇਹ ਗੱਲ ਝੂਠੀ ਦਾ ਭਾਂਡਾ ਨਾ।
ਉਹ ਗੱਲ ਹੋਈ, ਮੰਮੀ ਪਹਿਲਾਂ ਹੀ ਕਹਿੰਦੀ ਸੀ ਵੀ ਇਹ ਮੈਂ ਹੀ ਖਾਣਾ ਵਾ, ਤੇ ਉਹ ਕੰਮ ਹੋ ਗਿਆ ਵੀ ਉਹ ਤੁਹਾਨੂੰ ਖਾਣਾ ਪੈਣਾ ਵਾ।
ਨਹੀਂ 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 ਮਨਦੀਪ, ਮੇਰੀ ਗੱਲ ਸੁਣ, ਜਿਹੜਾ ਭਾਂਡਾ ਵਾ ਨਾ, ਭਾਂਡੇ ਵਿੱਚ ਮੈਂ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਈਆਂ ਵੀ ਤੈਨੂੰ ਮੋਟਾਪਾ ਨਹੀਂ ਆਏਗਾ।
ਨਹੀਂ, ਮੋਟਾਪੇ ਦੀ ਨਹੀਂ ਗੱਲ, ਮੈਂ ਡਾਕਟਰ ਨੂੰ ਪੁੱਛਿਆ ਸੀ, ਡਾਕਟਰ ਕਹਿੰਦੇ ਸੀ ਵੀ ਘਿਓ ਨਹੀਂ ਖਾਣਾ।
ਉਹ ਤੈਨੂੰ ਮੈਂ ਆਪਣੇ ਤਰੀਕੇ ਨਾਲ ਦਵਾਂਗੀ, ਮੈਂ ਕਿ ਤੈਨੂੰ ਘਿਓ ਦੀ ਤਰ੍ਹਾਂ ਨਹੀਂ ਦੇਣਾ।
ਅੱਛਾ, ਉਹ ਵੀ
ਹਾਂ, ਮੈਂ ਆਪਣੇ ਤਰੀਕੇ ਨਾਲ ਦਵਾਂਗੀ।
ਯਾਨੀ ਕਿ ਤੁਸੀਂ ਸਾਰਾ ਕੁਝ ਮੈਨੂੰ ਫਿਰ ਬੈੱਡ ਤੇ ਪਰੋਸੋਗੇ।
ਨਹੀਂ, ਬੈੱਡ ਵਾਈ ਨਹੀਂ ਗੱਲ ਹੈਗੀ। ਵੇਖੋ ਜੀ, ਹੁਣ ਤੂੰ ਹੈਗੀ ਆ, ਜਵਾਨ ਜਹਾਨ ਹੈਗੀ ਆ, ਤੇ ਹੁਣੇ ਆਪਾਂ ਇੱਥੇ ਆਣ ਕੇ ਤਾਂ ਸਾਡਾ ਕੀ ਬਣਨਾ?
ਨਹੀਂ ਮੰਮੀ, ਮੈਂ ਇੱਥੇ ਨਹੀਂ ਆ, ਇੰਟਰਨਲ ਪ੍ਰੋਬਲਮ ਆ ਕੋਈ, ਨਹੀਂ ਠੀਕ ਹੋ ਜਾਣਾ।
ਉਹ ਵੀ ਪ੍ਰੋਬਲਮ ਤੇ ਠੀਕ ਕਰਨੀ ਤੇ ਸਾਰੀਆਂ ਚੀਜ਼ਾਂ ਬੰਦ ਕਰਾਂਗੇ ਤੇ ਅਸੀਂ ਆਪਣਾ ਧਿਆਨ ਰੱਖਾਂਗੇ।
ਤੇ ਫਿਰ ਬਿਲਕੁਲ ਤੂੰ ਪਰਫੈਕਟ ਹੋ ਜਾਏਂਗੀ।
ਲਓ, ਤੁਸੀਂ ਵੀ ਗਾਜਰਾਂ ਖਾਓ।
ਮੈਂ ਤਾਂ ਖਾਂਦੀ ਰਹਿੰਦੀ ਆ।
ਆਪਣੀ ਮੇਰੀ ਸਿਹਤ ਦੇ ਨਾਲ ਨਾਲ ਆਪਣੀ ਸਿਹਤ ਦਾ ਵੀ ਖਿਆਲ ਰੱਖੋ।
ਮੇਰੀ ਸਿਹਤ ਵਧੀਆ, ਬਿਲਕੁਲ ਠੀਕ ਹੈ।
ਤੇ ਮਸਰਾਂ ਦੀ ਦਾਲ ਤੁਸੀਂ ਖਾਓ, ਗਾਜਰਾਂ ਮੈਂ ਖਾ ਲੈਂਦੀ ਆ।
ਮੈਂ ਖਾਵਾਂਗੀ।
ਮਿਲਦੇ ਆ ਜੀ ਫਿਰ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਹੁਣ ਮੇਰੀ ਤੇ ਮੰਮੀ ਦੀ ਹੋਣੀ ਆ ਲੜਾਈ, ਕਿਉਂਕਿ ਮੈਂ ਨਹੀਂ ਰੋਟੀ ਖਾ ਕੇ ਸੌਣਾ, ਮਸਰਾਂ ਦੀ ਦਾਲ ਰਿੱਧੀ ਆ। ਤੇ ਵੇਖੋ ਹੁਣ ਕੀ ਕਰਦੇ ਆ, ਜਾਂ ਤੇ ਧੱਕੇ ਨਾਲ ਖਵਾਲਣਗੇ ਤੇ ਜਾਂ ਫਿਰ ਭੁੱਖੀ ਸੋਵਾਂਗੀ।
ਲੜਾਈ ਕਿਉਂ ਹੋਣੀ ਹੈ? ਨਾ ਲੜਾਈ ਹੋਣੀ ਹੈ, ਨਾ ਭੁੱਖੀ ਤੈਨੂੰ ਸੌਣ ਦੇਣਾ, ਰੋਟੀ ਖਵਾ ਕੇ ਤੈਨੂੰ ਸਵਾਵਾਂਗੇ।
ਹਾਂ, ਚਲੋ ਜੀ, ਮਿਲਦੇ ਆ ਫਿਰ ਨੈਕਸਟ ਵਲੋਗ ਦੇ ਵਿੱਚ। ਮੇਰੀ ਡਾਈਟ ਹੋ ਗਈ ਸ਼ੁਰੂ। ਵੱਡਾ ਡਾਕਟਰ ਮੇਰਾ ਆ ਚੁੱਕਿਆ ਘਰ ਦੇ ਵਿੱਚ, ਬਾਹਰ ਦੇ ਡਾਕਟਰ ਕੋਲ ਮੈਂ ਜਾਣਾ ਨਹੀਂ ਤੇ ਇਹ ਡਾਕਟਰ ਹੁਣ ਮੇਰੀ ਰੱਖਿਆ ਕਰਨਗੇ, ਕੇਅਰ ਕਰਨਗੇ। ਮੈਂ ਇਹਨਾਂ ਦੀ ਕਰਾਂਗੀ, ਇਹ ਮੇਰੀ ਕਰਨਗੇ। ਇਹਨਾਂ ਨੂੰ ਮੈਂ ਰੋਜ਼ ਵਿਆਹ ਭੇਜਾਂਗੀ, ਪਕੌੜੇ ਖਾ ਕੇ ਆਓ, ਉਹ ਖਾ ਕੇ ਆਓ, ਤੇ ਇਹ ਮੈਨੂੰ ਘਰ ਦੇ ਵਿੱਚ ਮਸਰਾਂ ਦੀ ਦਾਲ, ਗਾਜਰਾਂ, ਮੂਲੀਆਂ ਖਵਾ ਕੇ, ਸਲਾਦ ਖਵਾ ਕੇ ਪਤਲੇ ਕਰਨਗੇ।
ਨਹੀਂ,
ਕਹਿੰਦੇ ਵਿਆਹ ਤੈਨੂੰ ਕਿਤੇ ਨਹੀਂ ਖੜਨਾ, ਹੁਣ ਵਿਆਹ ਵੇਖ ਲੈ ਤੂੰ ਜਿੰਨੇ ਵੀ।
ਨਹੀਂ, ਵਿਆਹ ਵੀ ਖੜਾਂਗੇ ਤੈਨੂੰ ਨਾਲ, ਜਿੱਥੇ ਕਰਨਾ ਪਏਗਾ, ਪਰ ਤੇਰਾ ਪੂਰਾ ਧਿਆਨ ਰੱਖਾਂਗੇ।
ਕੁਰਸੀ ਨਾਲ ਬੰਨ੍ਹ ਦਿੱਤਾ ਜਾਏਗਾ ਇੱਕੋ ਜਗ੍ਹਾ, ਉੱਥੋਂ ਸਲਾਦ ਇਕੱਠਾ ਕਰਕੇ ਲਿਆਂਦਾ ਜਾਏਗਾ ਤੇ ਤੇਰੀ ਪਲੇਟ 'ਚ ਰੱਖਿਆ ਜਾਏਗਾ ਵੀ ਖਾ।
ਨਹੀਂ, ਵਿਆਹ ਵਾਲੀ ਚੀਜ਼ਾਂ ਨਹੀਂ ਖਾਣੀਆਂ।
ਹਾਂ।
ਬਿਲਕੁਲ ਨਹੀਂ ਖਾਣੀਆਂ।
ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਓਕੇ ਜੀ, ਬਾਏ ਜੀ। ਸਾਡਾ ਨਿੱਕਾ ਜਿਹਾ ਵਲੋਗ ਜ਼ਰੂਰ ਦੇਖਿਓ ਪੂਰਾ, ਸਕਿਪ ਨਾ ਕਰਿਓ। ਤੇ ਬਾਕੀ ਤੁਸੀਂ ਵੀ ਦੱਸਿਓ ਵੀ ਪਤਲੇ ਹੋਣ ਵਾਸਤੇ ਡਾਈਟ ਕਿਹੜੀ ਆ, ਕਮੈਂਟ ਵਿੱਚ ਜ਼ਰੂਰ ਦੱਸਿਓ। ਉਹ ਵੀ ਤੁਹਾਡੇ ਤੁਸੀਂ ਦੱਸੋਗੇ ਤੇ ਮੈਂ ਸ਼ਾਇਦ ਉਹਨੂੰ ਫੋਲੋ ਕਰਾਂ, ਪਰ ਮਸਰਾਂ ਦੀ ਦਾਲ ਨਾ ਲਿਖਿਓ।
ਸ਼ਾਇਦ ਨਹੀਂ, ਫੋਲੋ ਕਰਨਾ ਪਏਗਾ।
ਚਲੋ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।